ਪੂਜਾ ਰਾਣੀ ਮੈਂ ਪਿੰਡ ਕਾਲੇ ਮੱਖੀ ਮਹਲਾ ਪਾਈ ਜਤਾ ਸਿੰਘ ਨਗਰ ਅੱਜ ਕੀ ਆਇਆ ਯਾਰ ਕਹਿੰਦਾ ਅੱਜ ਇਥੇ ਦੋਵੇਂ ਭਰਾ ਆ ਰਹੇ ਸੀ ਬਾਜ਼ਾਰ ਤੇ ਉਥੇ ਛਾਲੀ ਮੁੰਡਾ ਜਿਹੜਾ ਉਹਦੀ ਦੁਕਾਨ ਹੈ ਮਕੈਨਿਕ ਦੀ ਉਹ ਦੇਖਦਾ ਪਿਆ ਸੀ ਇੰਨਾਂ ਵੱਲ ਤੇ ਉਹਨਾਂ ਨੇ ਬਾਅਦ ਵਿੱਚ ਗਾਲ ਕੱਢਦੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ ਇਹਨਾਂ ਦੇ ਮਾਰਨ ਲੱਗਾ ਉੱਥੇ ਲਾਗੇ ਦੁਕਾਨ ਵਾਲੇ ਸੀ ਉਹਨਾਂ ਨੇ ਥੋੜਾ ਬਚਾਅ ਬਚੂ ਕਰਤਾ ਇਹਨਾਂ ਦਾ ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਐਟਾ ਰੋੜੇ ਚ ਲਾ ਕੇ ਗਏ ਆ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਸਾਡੇ ਪਾਪਾ ਨੂੰ ਕਹਿੰਦੇ ਬਾਹਰ ਉਹਨਾਂ ਨਾਲ ਗੱਲ ਕਰਦੇ ਪਏ ਸੀ ਕਹਿੰਦੇ ਕਿ ਸਾਡੇ ਮੁੰਡੇ ਬਾਹਰ ਕੱਢੋ ਦੋ ਮੇਰੇ ਆ ਤੇ ਦੋ ઠાਡੇ ਆ ਤੇ ਵੇਖ ਲੈਨੇ ਫਿਰ ਆਜੋ ਬਾਹਰ ਕੀ ਬੰਦਾ ਵਾ ਤੇ ਬਾਅਦ ਵਿੱਚ ਇਟਾ ਰੋੜੇ ਚ ਲਾ ਚ ਲੂ ਕੇ ਗਏ ਆ ਸਾਡੇ ਘਰ ਵੀ ਆ ਗਏ ਆ ਗੱਡੀ ਤੱਕ ਮਾਰਨ ਪਏ ਹਨ ਨੂੰ ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜਿਆਦਾ ਹਮਲਾ ਕੀਤਾ ਸਾਡੀ ਵਿਹਲੀ ਚ ਪਈਆਂ ਇੱਟਾਂ ਉਹੀ ਸਾਡੇ ਤੇ ਕਾਰ ਦੇ ਉੱਪਰ ਚਲਾਈਆਂ ਇਹਨਾਂ ਨੇ ਹਾਂਜੀ ਜ਼ਖਮੀ ਹੋਏ ਆ ਸਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ ਇੱਕ ਗਿੱਟੇ ਦੇ ਉੱਪਰ ਤੇ ਗੌਰਪ੍ਰੀਤ ਸਿੰਘ ਪਿੰਕਾ ਵਾ ਮੇਰਾ ਦੇਰ ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ ਤੇ ਮੇਰੀਆਂ ਨਾਨਾ ਦੋ ਇੱਕ ਦੇ ਲੱਕ ਦੇ ਵਿੱਚ ਲਾਈ ਆ ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਪੈਠ ਉਂਗਲ ਦਾ ਅੰਗੂਠਾ ਠੋਕ ਗਿਆ ਉਹਦਾ ਤੇ ਇੱਕ ਮੇਰਾ ਦੇਰ ਆ ਕਾਲੂ ਮંત્રી ਕਹਿੰਦੇ ਉਹਨੂੰ ਔਰੇ ਸਿਰ ਦੇ ਵਿੱਚ ਸੱਟ ਲਾਈ ਨਾ ਰੋੜਾ ਮਾਰਿਆ ਕਵਿਸ਼ਾਲ ਸਿੰਘ ਕਰਨ ਨੇ ਸੁਖਚਾਨ ਸਿੰਘ ਸੁਖਚਾਨ ਸਿੰਘ ਕਰਨ ਨੇ ਵਿਸ਼ਾਲ ਸਿੰਘ ਛਾਲੀ ਨੇ ਤੇ ਬਸ ਇਹ ਤੇ ਹੁਣ ਕੀ ਹੈ ਬਲਕਿ ਪੁਲਿਸ ਨੇ ਕੰਪਲੀਟ ਕੀਤੀ ਤੇ ਹਾਂਜੀ ਕੰਪਲੀਟ ਕੀਤੀ ਆ ਹਾਂਜੀ ਪੁਲਿਸ ਨਹੀਂ ਆਈ ਬਾਅਦ ਵਿੱਚ ਇਹ 4 ਵਜੇ ਦੀ ਹੋਈ ਹੈ ਹੁਣ ਕਿੰਨਾ ਟਾਈਮ ਹੋ ਗਿਆ ਲੱਗਦਾ ਹੁਣ ਤੇ 8:30 9 ਦਾ ਟਾਈਮ ਹੋਣਾ ਵਾ ਪੁਲਿਸ ਨਹੀਂ ਆ ਰਹੀ ਪੁਲਿਸ ਨਹੀਂ ਆ ਰਹੀ ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ ਮੇਰੇ ਮੈਂ ਸਾਇਬ ਸਿੰਘ ਦੇ ਨਾਲ ਕੋਡ ਮੈਰਿਜ ਕਰਵਾਈ ਆ ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਆ ਇਹ ਮੁੰਡੇ ਜਿਹੜੇ ਆ ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ ਅੱਗੇ ਵੀ ਹੈਗੀ ਸੀ ਲੜਾਈ ਦੇ ਵਿੱਚ ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਇਹ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ ਮਤਲਬ ਫੋਨ ਦੇ ਉੱਪਰ ਹੀ ਅੱਗੇ ਨਹੀਂ ਆਵਾਂਗੇ ਤੇ ਫੋਨ ਦੇ ਉੱਪਰ ਹੀ ਗੱਲਬਾਤ ਕਰਾਂਗੇ ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ ਪਰ ਪੁਲਿਸ ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ ਪਹਿਲੇ ਵੀ ਨਹੀਂ ਕੀਤੀ ਹੁਣ ਵੀ ਨਹੀਂ ਹੋਈ ਤੇਰਾ ਖਤਰਾ ਹੈ ਦੋ ਵਾਰੀ ਹਮਲਾ ਹੋ ਚੁੱਕਾ ਹੈ ਹਜੇ ਤੱਕ ਆਡੀ ਸੁਣਵਾਈ ਨਹੀਂ ਹੋਈ ਗਾਂ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਸਾਡੇ ਛੋਟੇ ਛੋਟੇ ਬੱਚੇ ਆ ਟਰੂਲ ਟ੍ਰੈਲਿੰਗ ਦਾ ਕੰਮ ਕਰਦੇ ਨੇਰੇ ਸਵੇਰੇ ਹੁੰਦੇ ਆਂ ਇਕੱਲੇ ਹੁੰਨੇ ਘਾਰ ਤੇ ਪਤਾ ਨਹੀਂ ਕੀ ਕਰ ਸਕਦੇ ਕੀ ਨਹੀਂ ਤੁਹਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਅਸੀਂ ਇਹ ਹੀ ਮੰਗ ਕਰਦੇ ਆਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਸੀਂ ਕੋਰਟ ਵਿੱਚ ਵੀ ਲਾਇਆ ਹੀ ਕੇਸ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ ਕਰਦੀ ਪਈ ਤੇ ਜੀ ਸਾਹਿਬ ਸਿੰਘ ਮੇਰਾ ਨਾਮ ਆ ਜੀ ਕਿਹੜਾ ਪਿੰਡ ਹੈ ਪਿੰਡ ਕਾਲੇ ਭਾਈ ਜਤਾ ਸਿੰਘ ਨਗਰ ਮੁਹੱਲਾ ਮੱਖੀ ਵਾਲੇ ਕੀ ਗੱਲ ਹੈ ਜੀ ਜੇ ਤੁਹਾਡੇ ਘਰੇ ਇੱਥੇ ਕੀ ਗੱਲ ਸਰ ਕੁਛ ਨਹੀਂ ਹੋਈ ਜੀ ਅਸੀਂ ਦੋਵੇਂ ਭਰਾ ਜਾ ਰਹੇ ਆ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨਿਕਲ ਹੀ ਜਿਹੜਾ ਇਹ ਵਿਸ਼ਾਧ ਸਿੰਘ ਛਾਲੀ ਇਹ ਕੰਮ ਕਰਾਂਦਿਆ ਸੀਗਾ ਆਪਣਾ ਮਕੈਨਿਕਲ ਦੀ ਦੁਕਾਨ ਹੈ ਉੱਥੇ ਕੰਮ ਕਰਦਾ ਕਿਸੇ ਕੋਲ ਤੇ ਇਹਦਾ ਧਿਆਨ ਵਹਿ ਗਿਆ ਸਾਡੇ ਵਾਲ ਜੀ ਵੀ ਆਉਂਦੇ ਆ ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚਣ ਗਏ ਰਹਾ ਧਿਆਨ ਸਾਡੇ ਵਾਲ ਹੀ ਰਿਹਾ ਉਧਰ ਵੇਨਰਿਆ ਵੇਨਰਿਆ ਫਿਰ ਇਹਨੇ ਗੱਲ ਕੱਢੀ ਕਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਵਾ ਫਿਰ ਅਸੀਂ ਮੁੜ ਕੇ ਆਏ ਆ ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਕਿੰਨੂੰ ਗੱਲ ਕਰਦੇ ਨੂੰ ਆਏ ਆ ਤੇ ਭਾਜੀ ਉਥੇ ਗੱਲਬਾਤ ਹੋਈ ਆ ਜੋ ਵੀ ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗੱਲ ਕੱਢੀ ਉਹ ਤੋਂ ਗਾਲ ਕਿਉਂ ਕੱਢੀ ਆ ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ ਕਹਿੰਦੇ ਭਾਜੀ ਕੋਈ ਗੱਲ ਨਹੀਂ ਨੂੰ ਸਮਝਾਉਣੇ ਬੱਜਾ ਕੋਈ ਗੱਲ ਨਹੀਂ ਸਮਝਾ ਦੇਣੇ ਆ ਜੋ ਅਸੀਂ ਜਦੋਂ ਅਸੀਂ ਇੱਕ ਕਿਉਂਕਿ ਇਹ ਹੱਥ 'ਚ ਰਾੜ ਸੀਗੀ ਮਰਾੜ ਮਾਰ ਲੱਗਾ ਸੀ ਪਰ ਚਲੋ ਲੱਗੋ ਬਚਾਅ ਹੋ ਗਿਆ ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ ਬਸ ਕੋਈ ਗੱਲ ਨਹੀਂ ਯੂਰੋ ਸਿਲੋਂ ਲੋਕਾਂ ਨੇ ਛਡਾਇਆ ਉਹ ਦੁਕਾਨ ਵਾਲੇ ਨੇ ਛਡਾਇਆ ਛੁਡਾਇਆ ਆਪਾਂ ਚੱਲ ਗਏ ਆਪਾਂ ਗਏ ਕੋਈ ਗੱਲ ਨਹੀਂ ਬਾਅਦ ਵਿੱਚ ਕੁਛ 4-5 ਦਾ ਟਾਈਮ ਸੀਗਾ ਇਹ ਆਪਣੇ ਮੰਮੀ ਨੂੰ ਲੈ ਗਿਆ ਨਾਲ ਆਪਣੇ ਭਰਾ ਨੂੰ ਲੈ ਗਿਆ ਦੋਨੋਂ ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ ਕੋਈ ਗੱਲ ਨਹੀਂ ਕੀਤੀ ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ ਸਾਡੇ ਅੰਦਰ ਆਏ ਆ ਇਹ ਆਉਂਦੇ ਨੇ ਡਵੇ ਜ ਗਾੜੀ ਕਲੋਜ਼ ਕਰਨ ਡਵੇ ਆ ਪਿੱਛੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵਟੇ ਮਾਰਨੇ ਸ਼ੁਰੂ ਕਰਦੇ ਜੀ ਬਸ ਅਹੀਂ ਫਿਰ ਧੱਗੇ ਧੁੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਹੀਂ ਵੀ ਚਲੋ ਆਪਣਾ ਬਚਾਅ ਕਰਨਾ ਹੈਗਾ ਕੀਤਾ ਜੀ ਮੁੜ ਕੇ ਚੋ ਵੀ ਆ ਪਰ ਸੱਡਾ ਸੱਡਾ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗੀ ਆ ਇੱਕ ਇੱਕ ਦੇ ਇਲਾਕੇ ਚ ਸੱਟ ਲੱਗੀ ਆ ਇੱਕ ਦੇ ਗਿੱਟੇ ਦੇ ਵਜੀ ਆ ਮੇਰੇ ਪੈਰ ਤੇ ਸੱਟ ਲੱਗੀ ਆ ਮੇਰੇ ਬ੍ਰਦਰ ਦੇ ਕੰਨ ਤੇ ਮਾਰੀ ਆ ਜੀ ਮੇਰੇ ਤਾਏ ਦੇ ਮੁੰਡੇ ਦੇ ਸਿਰ ਤੇ ਸੱਟ ਲੱਗੀ ਆ ਵਟਾ ਝਗੜੇ ਦਾ ਕਾਰਨ ਸਰ ਕੁਝ ਵੀ ਨਹੀਂ ਆ ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਟ ਮੈਰਿਜ ਹੋਈ ਆ ਜੀ ਬਸ ਇਹੀ ਚੱਕਰ ਹੈ ਹੋਰ ਕੋਈ ਗੱਲ ਨਹੀਂ ਆ ਤੇ ਨਾ ਕੋਈ adda ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ ਨਾ ਕੋਈ ਝਗੜਾ ਹੈ ਬਸ ਇਹ ਉਹਨਾਂ ਦੇ ਨਾਲ ਅਸੀਂ ਮੰਗ ਕਰਦੇ ਆ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਹੈਗਾ ਮੇਰੇ ਸਾਰੇ ਪਰਿਵਾਰ ਨਾਲ ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਕਿਉਂਕਿ ਅਸੀਂ ਸੀਬੀ ਸਾਹਿਬ ਦੇ ਗਏ ਹਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਿੰਦ ਤੱਕ ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ ਕੋਈ ਕਿਸੇ ਗੱਲ ਨਹੀਂ ਪਾਣੀ ਆਪਾਂ ਦਰਖਾਸ਼ ਉਥੇ ਦੇ ਕੇ ਆਏ ਆ ਹਲੇ ਤੱਕ ਕੋਈ ਕਿਸੇ ਕਾਲ ਨਹੀਂ ਕੋਈ ਫੋਨ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ ਵੀ ਕਿਉਂ ਹੋਇਆ ਕਿਹੜੀ ਗੱਲਾਂ ਹੋਇਆ ਕਿੱਦਾਂ ਹੋਇਆ ਤੁਹਾਨੂੰ ਕੀ ਲੱਗਦਾ ਤੁਹਾਡੇ ਕੋਲ ਖਤਰਾ ਸਿੱਧਾ ਹੈ ਖਤਰਾ ਬਹੁਤ ਹੈ ਜੀ ਸਾਨੂੰ ਮਲਗੀ ਸਾਨੂੰ ਧਮਕੀਆਂ ਸ਼ਰਯਾਨ ਦੇ ਕੇ ਗਏ ਆ ਇੱਥੇ ਆ ਉਹਨਾਂ ਦੀ ਮਾਂ ਵੀ ਕਹੇ ਗਈ ਆ ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡੇ ਉਹਨਾਂ ਦੇ ਮੁੰਡਿਆਂ ਨੇ ਵੀ ਕਹੀ ਇਨੀ ਗੱਲ ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ ਕੋਈ ਗੱਲ ਨਹੀਂ ਇਹ ਤੇ ਹੁਣ ਜਾਂਹੀਂ ਬਚਾਂਗੇ ਜਾਂ ਤੁਸੀਂ ਬਚੋਗੇ ਕੀ ਮੰਗੇ ਸਾਡੀ ਮੰਗ ਸਾਡੀ ਇਹੋ ਜੀ ਸਾਡੀ ਇਹਨਾਂ ਬੰਦਿਆਂ ਦੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਡਾਂ ਲਾਈਆਂ ਸਾਡੇ ਘਰ ਆਣ ਕੇ ਗਲਬਏ ਆ ਅੱਜ ਤੁਸੀਂ ਵੇਖ ਹੀ ਲਾ ਸਾਡੇ ਵੱਡੇ ਕਿ ਤਰ੍ਹਾਂ ਖਿਲਰੇ ਆ ਜੀ ਘਰ ਵਿੱਚ ਵੀ ਖਿਲਰੇ ਆ ਤੇ ਬਾਹਰ ਵੀ ਖਿਲਰੇ ਆ ਇਹ ਚੱਕਰ ਜੇ ਬਾਕੀ ਅਸੀਂ ਚੋਨੇ ਪੁਲਿਸ ਕੋ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ ਮੈਨੂੰ ਖਤਰਾ ਹੈ ਮੇਰੇ ਪਰਿਵਾਰ ਨੂੰ ਖਤਰਾ ਸਾਰਿਆਂ ਨੂੰ